ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਤੁਹਾਡਾ ਚੈਨਲ ਤੇ। ਹੋਪ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੇ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਦਾ ਬਟਨ ਔਨ we press ਕਰ ਲਿਓ ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਬਹੁਤ ਸੋਹਣੀ ਕਲੈਕਸ਼ਨ ਰਹਿਣ ਵਾਲੀ ਹੈ, ਪਾਰਟੀ ਵੇਅਰ ਕਲੈਕਸ਼ਨ ਹੈ ਸਾਰੀ। ਬਹੁਤ ਹੀ ਸੋਹਣੇ ਸੂਟ ਰਹਿਣ ਵਾਲੇ, ਉਹ ਵੀ ਬਹੁਤ ਹੀ ਘੱਟ ਰੇਟ ਦੇ ਵਿੱਚ। ਇਹ ਮੈਚਿੰਗ ਸੂਟ ਆਣਗੇ। ਸ਼ਰਟ ਪਿਓਰ kheen khab ਦੇ ਵਿੱਚ ਬਨਾਰਸੀ ਬਰੋਕਟ ਦੇ ਵਿੱਚ ਆਊਗੀ। ਬਾਟਮ ਪਿਓਰ ਕਰੇਪ ਦੀ ਆਏਗੀ, 2.5-2.5 ਮੀਟਰ ਦੀ ਕੱਟ ਮਿਲੇਗੀ। ਪਿਓਰ ਕਰੇਪ ਦੀ ਬਾਟਮ ਦੇ ਨਾਲ ਸਿਰਫ 2300 ਰੁਪਿਆਂ ਦੇ ਵਿੱਚ ਪਿਓਰ kheen khab ਦੀ ਸ਼ਰਟ ਰਹੂਗੀ ਬਨਾਰਸੀ ਬਰੋਕਟ ਵਾਲੀ। ਬਹੁਤ ਸੋਹਣੇ ਕਲਰ ਹੈ ਇਹਦੇ ਵਿੱਚ, ਬਹੁਤ ਹੀ ਸੋਹਣੇ ਪ੍ਰਿੰਟ ਹੈਗੇ ਆ। ਸਾਰੇ ਸੂਟਾਂ ਦੇ ਰੰਗ ਆ ਜਿਹੜੇ ਬਹੁਤ ਹੀ ਜ਼ਿਆਦਾ ਪਿਆਰੇ ਨੇ। ਇਹਨਾਂ ਨੂੰ ਤੁਸੀਂ ਕਿਸੇ ਵੀ ਤਰ੍ਹਾਂ ਡਿਜ਼ਾਈਨਿੰਗ ਕਰਵਾ ਕੇ ਸ਼ਰਟ ਦੇ ਉੱਪਰ ਇਸ ਤਰ੍ਹਾਂ ਦੇ ਫੈਬਰਿਕ ਨੂੰ ਵੀ ਤੇ ਨਾਲ ਤੁਸੀਂ ਪਿਓਰ ਚਿਨੌਨ ਸ਼ਿਫੋਨ ਦਾ ਦੁਪੱਟਾ ਲੈ ਲਓ, ਬਹੁਤ ਵਧੀਆ ਸੋਹਣਾ ਤੁਹਾਡਾ ਸੂਟ ਆ ਜਿਹੜਾ ਬਣ ਕੇ ਤਿਆਰ ਹੋ ਜੂ ਲੈਸਸ ਵਗੈਰਾ ਲਗਾ ਕੇ। ਸ਼ਰਟ ਪਿਓਰ kheen khab ਦੇ ਵਿੱਚ ਰਹੂਗੀ, ਬਨਾਰਸੀ ਬਰੋਕੇਟ ਹੈ, ਬਾਟਮ ਪਿਓਰ ਕਰੇਪ ਦੀ ਆਊਗੀ ਇਹਦੇ ਨਾਲ ਵੀ। ਇਹਦਾ ਰੇਟ ਹੈਗਾ 2050 ਰੁਪਏ। ਕੋਈ ਵੀ ਸੂਟ ਤੁਹਾਨੂੰ ਇਹਨਾਂ ਵਿੱਚੋਂ ਪਸੰਦ ਆ ਤਾਂ ਨੰਬਰ ਆਪਣਾ ਚੱਲ ਰਿਹਾ ਸਕਰੀਨ ਦੇ ਉੱਪਰ, ਇਸ ਨੰਬਰ ਤੇ ਜਾ ਕੇ ਜਲਦੀ ਜਲਦੀ ਆਪਣਾ ਆਰਡਰ ਹੈ ਜਿਹੜਾ ਬੁੱਕ ਕਰ ਲਿਓ। ਸ਼ਰਟ ਡੋਲਾ ਸਿਲਕ ਦੇ ਵਿੱਚ ਆਊ ਇਹ ਐਮਬ੍ਰਾਇਡਰੀ ਵਾਲੀ, ਬਾਟਮ ਪਿਓਰ ਕਰੇਪ ਦੀ ਆਊਗੀ। 2300 ਰੁਪਏ ਦਾ ਫੁੱਲ ਸੈੱਟ ਦਾ ਰੇਟ ਰਹੂਗਾ। 2300 ਰੁਪਿਆਂ ਦੇ ਵਿੱਚ ਫੁੱਲ ਸੈੱਟ ਦਾ ਤੁਹਾਨੂੰ ਜਿਹੜਾ ਹੈਗਾ ਇਹ ਫੈਬਰਿਕ ਪਊਗਾ। ਸ਼ਰਟ ਡੋਲਾ ਸਿਲਕ ਦੇ ਵਿੱਚ ਆਊ, ਇਹ ਵੀ ਐਮਬ੍ਰਾਇਡਰਡ ਸ਼ਰਟ ਰਹੂਗੀ, ਬਾਟਮ ਪਿਓਰ ਕਰੇਪ ਦੀ ਆਊਗੀ। 2450 ਰੁਪਏ ਦਾ ਰੇਟ ਹੋਊਗਾ। ਇਹ ਦੇਖੋ ਪਾਰਟੀ ਵੀਅਰ ਸੂਟ ਨੇ, ਪਿਓਰ ਕਰੇਪ ਆ ਤਾਂ ਪਿਓਰ ਕਰੇਪ ਦਾ ਫੈਬਰਿਕ ਹੀ ਮਿਲੂਗਾ। ਬਹੁਤ ਸਾਰੀਆਂ ਭੈਣਾਂ ਨੂੰ ਸੂਟ ਮਿਲ ਜਾਂਦੇ ਆ ਤਾਂ ਉਹ ਬਹੁਤ ਜ਼ਿਆਦਾ ਵਧੀਆ ਕਮੈਂਟ ਕਰਦੀਆਂ ਨੇ, ਤਾਂ ਵਧੀਆ ਲੱਗਦਾ। ਸੂਟ ਸਾਰੇ ਬਹੁਤ ਜ਼ਿਆਦਾ ਸੋਹਣੇ ਹੁੰਦੇ ਆ। ਜਿਸ ਤਰ੍ਹਾਂ ਦਾ ਰੇਟ ਹੋਊਗਾ ਦੇਖੋ ਉਸੇ ਤਰ੍ਹਾਂ ਦਾ ਹੀ ਸੂਟ ਹੋਊਗਾ। ਪਿਓਰ ਸਿਲਕ ਦੇ ਵਿੱਚ ਇਹ ਡਿਜੀਟਲ ਪ੍ਰਿੰਟ ਦੇ ਵਿੱਚ ਆਲ ਓਵਰ 5 ਮੀਟਰ ਦਾ ਸੂਟ ਮਿਲੂਗਾ। ਇਹਦੇ ਵਿੱਚ 11 ਪ੍ਰਿੰਟ ਹੈਗਾ, 11 ਦੇ 11 ਪ੍ਰਿੰਟ ਹੈ ਜਿਹੜੇ ਬਹੁਤ ਜ਼ਿਆਦਾ ਸੋਹਣੇ ਨੇ। ਹੁਣ ਇਕੱਲਾ ਇਹ ਨਹੀਂ ਹੈਗਾ ਵੀ ਇਕੱਲੇ ਐਮਬ੍ਰਾਇਡਰੀ ਵਾਲੇ ਸੂਟ ਹੀ ਜਿਹੜੇ ਜ਼ਿਆਦਾ ਆਪਾਂ ਸੋਹਣੇ ਬਣਾ ਸਕਦੇ ਹਾਂ। ਇਸ ਤਰ੍ਹਾਂ ਦਾ ਵੀ ਇਹ ਟ੍ਰੈਂਡ ਚੱਲਦਾ ਹੈਗਾ, ਇਹਨਾਂ ਨੂੰ ਵੀ ਸੂਟਾਂ ਨੂੰ ਆਪਾਂ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਡਿਜ਼ਾਈਨਿੰਗ ਕਰਵਾ ਕੇ ਬਹੁਤ ਹੀ ਜ਼ਿਆਦਾ ਵਧੀਆ ਇਹਨਾਂ ਨੂੰ ਆਪਾਂ ਸਟਿਚ ਕਰ ਸਕਦੇ ਹਾਂ ਤੇ ਇਹਨਾਂ ਦੀ ਲੁੱਕ ਵੀ ਬਹੁਤ ਜ਼ਿਆਦਾ ਸੋਹਣੀ ਹੁੰਦੀ ਹੈ। ਹਰ ਤਰ੍ਹਾਂ ਦਾ ਫੈਬਰਿਕ ਆ ਜਿਹੜਾ ਮਾਰਕੀਟ ਦੇ ਵਿੱਚ ਚੱਲਦਾ, ਦੇਖੋ ਹਰ ਤਰ੍ਹਾਂ ਦਾ ਫੈਬਰਿਕ ਹੈ ਜਿਹੜਾ ਭੈਣਾਂ ਪਸੰਦ ਕਰਦੀਆਂ ਨੇ। ਟੀਸ਼ੂ ਡਿਜੀਟਲ ਪ੍ਰਿੰਟ ਦੇ ਵਿੱਚ ਫੁੱਲ ਵਰਕ ਰਹੂਗਾ ਇਹਦੇ ਉੱਪਰ, ਫਰੰਟ ਤੇ ਬੈਕ ਦੇ ਉੱਪਰ ਐਮਬ੍ਰਾਇਡਰੀ ਹੈ ਫੁੱਲ। ਬਾਟਮ ਇਹਦੀ ਪਿਓਰ ਕਰੇਪ ਦੀ ਆਊਗੀ, 3 ਮੀਟਰ ਦਾ ਇਹਦੇ ਨਾਲ ਤੁਹਾਨੂੰ ਬਾਟਮ ਦਾ ਫੈਬਰਿਕ ਮਿਲੂਗਾ। ਔਰਗੈਂਜਾ ਬਨਾਰਸੀ ਦੇ ਵਿੱਚ ਬੂਟੀ ਵਾਲਾ ਦੁਪੱਟਾ ਮਿਲੂਗਾ। ਫਿਨਿਸ਼ਿੰਗ ਕੀਤੀ ਹੋਈ ਹੈ ਲੈਸ ਨਾਲ। ਇਹ ਲੈਸ ਹੈ ਜਿਹੜੀ ਬਹੁਤ ਜ਼ਿਆਦਾ ਮੋਤੀਆਂ ਵਾਲੀ ਜਿਹੜੀ ਹੈਗੀ ਟ੍ਰੈਂਡ ਦੇ ਵਿੱਚ ਚੱਲ ਰਹੀ ਹੈ, ਉਹ ਵਾਲੀ ਤੁਹਾਨੂੰ ਲੈਸ ਮਿਲੇਗੀ। ਵਿਸਕੋਸ ਕਰੇਪ ਦੇ ਵਿੱਚ ਇਹ ਡਾਟਸ ਵਾਲੇ ਸੂਟ ਆਉਣਗੇ।
ਡਿਜੀਟਲ ਪ੍ਰਿੰਟਡ ਸ਼ਰਟ ਰਹੂਗੀ, ਕਰੇਪ ਦੀ ਇਹਦੇ ਨਾਲ ਬਾਟਮ ਲੱਗੀ ਹੋਈ ਹੈ ਤੇ ਦੁਪੱਟਾ ਇਹਦਾ ਸ਼ਿਫੋਨ ਦਾ ਰਹੂਗਾ। ਸ਼ਿਫੋਨ ਦਾ ਦੁਪੱਟਾ ਪ੍ਰਿੰਟਡ ਆ, ਦੁਪੱਟੇ ਦੇ ਉੱਪਰ ਫਲਾਵਰਸ ਬਣੇ ਹੋਏ ਆ। ਮਸਲੀਨ ਦੇ ਵਿੱਚ ਆਊ ਇਹ ਸੂਟ, ਡਿਜੀਟਲ ਪ੍ਰਿੰਟਡ ਰਹੂਗਾ, ਲੈਸ ਵਰਕ ਦਾ ਕੰਮ ਕੀਤਾ ਹੈ, ਸਿਲਕ ਦੀ ਇਹਦੇ ਨਾਲ ਬਾਟਮ ਰਹੂਗੀ, ਦੁਪੱਟਾ ਮਸਲੀਨ ਦਾ ਆਊਗਾ। ਇਹ ਸੈਲਫ ਸਿਲਕ ਦੇ ਵਿੱਚ ਸ਼ਰਟ, ਡਿਜ਼ਾਈਨਰ ਜਿਹੀ ਨੈਕ ਬਣੀ ਹੋਈ ਹੈ ਤੇ ਇਹਦਾ ਜਿਹੜਾ ਹੈਗਾ ਤੁਹਾਨੂੰ ਫੈਬਰਿਕ 2.5-2.5 ਮੀਟਰ ਮਿਲੇਗਾ। ਸਲੀਵਸ ਦੇ ਉੱਪਰ ਵੀ ਵਰਕ ਆਏਗਾ, ਸਿਲਕ ਦੀ ਬਾਟਮ ਆਏਗੀ ਤੇ ਸਿਲਕ ਦਾ ਹੀ ਇਹਦੇ ਨਾਲ ਦੁਪੱਟਾ ਰਹੇਗਾ ਬਨਾਰਸੀ। ਇਹ ਵੀ ਸਿਲਕ ਦੇ ਵਿੱਚ ਸੂਟ ਰਹਿਣਗੇ, ਸਿਲਕ ਦੀ ਬਾਟਮ ਆਊਗੀ, ਮੀਡੀਅਮ ਸਾਈਜ਼ ਦਾ ਇਹਦੇ ਨਾਲ ਦੁਪੱਟਾ ਰਹੂਗਾ। ਦੁਪੱਟੇ ਦੇ ਉੱਪਰ ਟੈਸਲਸ ਵੀ ਲੱਗੇ ਹੋਏ ਮਿਲ ਜਾਣਗੇ। ਇਹਦੇ ਵਿੱਚ ਵੀ ਕਲਰ ਬਹੁਤ ਜ਼ਿਆਦਾ ਸੋਹਣੇ, ਨੈਕ ਦੇ ਉੱਪਰ ਇਹ ਸਾਰਾ ਹੈਂਡ ਵਰਕ ਦਾ ਕੰਮ ਕੀਤਾ ਹੋਇਆ। ਜਾਰਜਟ ਦੇ ਵਿੱਚ ਚਿਨੌਨ ਬਨਾਰਸੀ ਸ਼ਰਟ ਰਹੂਗੀ, ਹਾਈਲਾਈਟ ਕੀਤਾ ਹੋਇਆ ਇਹਨੂੰ ਸਰਵੋਸਕੀ ਵਰਕ ਦੇ ਨਾਲ, ਜ਼ਰਦੋਜ਼ੀ ਜਰਕਨ ਵਰਕ ਦੇ ਨਾਲ ਕੰਮ ਕੀਤਾ ਹੋਇਆ, ਪਿਓਰ ਕਰੇਪ ਦੀ ਇਹਦੇ ਨਾਲ ਬਾਟਮ ਰਹੇਗੀ। ਇਹ ਵੀ ਸੀਕੁਐਂਸ ਵਰਕ ਦੇ ਨਾਲ ਡਿਜ਼ਾਈਨਿੰਗ ਕੀਤੀ ਹੋਈ ਸ਼ਰਟ ਦੇ ਉੱਪਰ ਜਰੀ ਦੀ ਡਿਟੇਲਿੰਗ ਦਿੱਤੀ ਹੋਈ ਹੈ। ਦੁਪੱਟਾ ਇਹਦਾ ਚਿਨੌਨ ਦਾ ਆਏਗਾ, ਜਰੀ ਦੀ ਡਿਟੇਲਿੰਗ ਨਾਲ ਗੋਟਾ ਪੱਟੀ ਦਾ ਵੀ ਕੰਮ ਆਏਗਾ, ਬਾਟਮ ਸ਼ੈਂਟੂਨ ਦੀ ਆਏਗੀ। ਇਹ ਪਿਓਰ ਜਾਰਜੱਟ ਦੇ ਵਿੱਚ ਸ਼ਰਟ ਰਹੂਗੀ, ਲਖਨਵੀ ਕਰਾਚੀ ਦਾ ਸਾਰਾ ਕੰਮ ਕੀਤਾ ਹੋਇਆ, ਇਹਦੇ ਉੱਪਰ ਐਮਬ੍ਰਾਇਡਰੀ ਰਹੂਗੀ, ਬੀਡਸ ਵਗੈਰਾ ਲੱਗੇ ਹੋਏ ਆ। ਦੁਪੱਟਾ ਇਹਦੇ ਨਾਲ ਪਿਓਰ ਸ਼ਿਫੋਨ ਦਾ ਆਊਗਾ, ਲਖਨਵੀ ਕਰਾਚੀ ਐਮਬ੍ਰਾਇਡਰੀ ਦੇ ਨਾਲ, ਬਾਟਮ ਸ਼ੈਂਟੂਨ ਦੀ ਰਹੇਗੀ। ਇਹਦੇ ਵਿੱਚ ਵੀ ਬਹੁਤ ਜ਼ਿਆਦਾ ਸੋਹਣੇ ਕਲਰ ਆ, ਸਾਰੇ ਕਲਰ ਸਰਦਾਰੀ ਆ। ਸ਼ਿਮਰ ਸਿਲਕ ਦੇ ਵਿੱਚ ਇਹ ਡਬਲ ਸ਼ੇਡਡ ਸੂਟ ਰਹੂਗਾ, ਬੀਡਸ ਵਰਕ ਆਊਗਾ, ਲਟਕਣ ਇਹਦੇ ਘੇਰੇ ਦੇ ਉੱਪਰ ਲੱਗੇ ਹੋਏ ਆ। ਦੁਪੱਟਾ ਵੀ ਸੇਮ ਹੀ ਰਹੂਗਾ, ਬਾਟਮ ਇਹਦੀ ਉਪਾੜਾ ਸਿਲਕ ਦੇ ਵਿੱਚ ਰਹੂਗੀ। ਇਹ ਸ਼ਿਮਰ ਦੇ ਸੂਟ ਰਹਿਣਗੇ, ਰੀਅਲ ਮਿਰਰ ਦਾ ਕੰਮ ਕੀਤਾ ਹੈ, ਡਿਜ਼ਾਈਨਿੰਗ ਇਹਦੀ ਇਸ ਤਰ੍ਹਾਂ ਦੀ ਹੈ ਤੇ ਯੂਨੀਕ ਜਿਹੀਆਂ ਅਲੱਗ ਜਿਹੀਆਂ ਚੀਜ਼ਾਂ ਨੇ। ਜਲਦੀ ਜਲਦੀ ਆਪਣਾ ਆਰਡਰ ਜਿਹੜਾ ਤੁਸੀਂ ਬੁੱਕ ਕਰ ਲਿਓ। ਔਰਗੈਂਜਾ ਦੇ ਵਿੱਚ ਇਹ ਔਰਗੈਂਜਾ ਸ਼ਿਫੋਨ ਦੇ ਵਿੱਚ ਆਣਗੇ ਸੂਟ, ਥ੍ਰੈਡ ਦੀ ਐਮਬ੍ਰਾਇਡਰੀ ਹੈ ਸਾਰੀ, ਇਹਦੇ ਉੱਪਰ ਸੀਕੁਐਂਸ ਵਰਕ ਕੀਤਾ ਹੈ। ਦੁਪੱਟਾ ਵੀ ਸੇਮ ਔਰਗੈਂਜਾ ਸ਼ਿਫੋਨ ਦੇ ਵਿੱਚ ਰਹੂਗਾ, ਬਾਟਮ ਸ਼ੈਂਟੂਨ ਦੀ ਆਏਗੀ। ਹਰ ਰੋਜ਼ ਆਪਾਂ ਨਵਾਂ ਨਵਾਂ ਜਿਹੜਾ ਫੈਬਰਿਕ ਆ ਤੁਹਾਡੇ ਨਾਲ ਇੰਟਰੋਡਿਊਸ ਕਰਦੇ ਹਾਂ। ਜੇ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਘਰ ਬੈਠੇ ਹੀ ਤੁਸੀਂ ਆਪਣਾ ਜਿਹੜਾ ਹੈਗਾ ਸੂਟ ਬੁੱਕ ਕਰ ਸਕਦੇ ਹੋ। ਪਾਰਟੀ ਵੇਅਰ ਕਲੈਕਸ਼ਨ ਦੇਖ ਲਓ, ਨਹੀਂ ਤੁਹਾਡੇ ਕੋਲ ਬਾਜ਼ਾਰ ਜਾਣ ਦਾ ਟਾਈਮ ਤਾਂ ਤੁਸੀਂ ਆਨਲਾਈਨ ਸ਼ਾਪਿੰਗ ਕਰੋ, ਜਿੰਨੀ ਮਰਜ਼ੀ ਸ਼ਾਪਿੰਗ ਕਰੋ, ਸੂਟ ਤੁਹਾਡੇ ਘਰ ਤੱਕ ਪਹੁੰਚ ਜਾਏਗਾ। ਲੀਲਨ ਸ਼ਿਮਰ ਦੇ ਵਿੱਚ ਇਹ ਪ੍ਰਿੰਟਡ ਸ਼ਰਟ ਰਹੇਗੀ, ਕਾਂਥਾ ਵਰਕ ਇਹਦੇ ਉੱਪਰ ਕੀਤਾ ਹੋਇਆ ਸਾਰਾ, ਲੀਲਨ ਦਾ ਹੀ ਦੁਪੱਟਾ ਆਊਗਾ ਤੇ ਮੋਡਾਲ ਕਾਟਨ ਦੀ ਇਹਦੇ ਨਾਲ ਬਾਟਮ ਰਹੇਗੀ। ਬਹੁਤ ਹੀ ਸੋਹਣੀਆਂ ਅਲੱਗ ਜਿਹੀਆਂ ਚੀਜ਼ਾਂ ਨੇ, ਯੂਨੀਕ ਆਈਟਮਾਂ ਨੇ ਜਿਹੜੀਆਂ ਆਪਾਂ ਹਰ ਰੋਜ਼ ਤੁਹਾਡੇ ਲਈ ਲੈ ਕੇ ਆਉਂਦੇ ਹਾਂ। ਉਹੀ ਸੂਟ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਜਿਹੜੇ ਮੈਨੂੰ ਪਰਸਨਲੀ ਜ਼ਿਆਦਾ ਸੋਹਣੇ ਲੱਗਦੇ ਆ ਤੇ ਮੇਰੀ ਪਸੰਦ ਆ ਜਿਹੜੀ ਉਹ ਤੁਹਾਡੀ ਪਸੰਦ ਬਣ ਜਾਂਦੀ ਹੈ ਤੇ ਤੁਹਾਨੂੰ ਵੀ ਬਹੁਤ ਜ਼ਿਆਦਾ ਪਸੰਦ ਆਉਂਦੇ ਆ। ਪਿਓਰ ਕ੍ਰਸ਼ ਸਿਲਕ ਦੇ ਵਿੱਚ ਇਹ ਵੀ ਐਮਬ੍ਰਾਇਡਰੀ ਹੈ ਸਾਰੀ, ਕ੍ਰਸ਼ ਸਿਲਕ ਦਾ ਹੀ ਦੁਪੱਟਾ, ਉਪਾੜਾ ਸਿਲਕ ਦੀ ਇਹਦੇ ਨਾਲ ਬਾਟਮ ਰਹੇਗੀ। ਦੁਪੱਟੇ ਤੇ ਲੇਸ, ਘੇਰੇ ਦੇ ਉੱਪਰ ਵੀ ਲੈਸ ਦਾ ਕੰਮ ਕੀਤਾ ਹੋਇਆ ਮਿਲੂਗਾ। ਬਹੁਤ ਸੋਹਣਾ ਸੂਟ ਲੱਗਦਾ ਇਹ ਵੀ। 2795 ਰੁਪਏ ਇਹਨਾਂ ਦਾ ਰੇਟ ਹੋਊਗਾ। ਇਹ ਪਿਓਰ ਮਲ ਚੰਦੇਰੀ ਦੇ ਵਿੱਚ ਐਪਲੀਕ ਐਮਬ੍ਰਾਇਡਰੀ ਵਾਲੀ ਸ਼ਰਟ ਰਹੂਗੀ, ਦੁਪੱਟਾ ਕਾਟਨ ਦਾ ਆਏਗਾ, ਦੁਪੱਟਾ ਵੀ ਸੇਮ ਹੀ ਰਹੂਗਾ ਪਿਓਰ ਮਲ ਚੰਦੇਰੀ ਦੇ ਵਿੱਚ ਤੇ ਇਹਦੀ ਜਿਹੜੀ ਬਾਟਮ ਆ ਉਹ ਕਾਟਨ ਦੀ ਰਹੂਗੀ। ਇਸ ਤਰ੍ਹਾਂ ਡਿਜ਼ਾਈਨ ਕੀਤਾ ਹੋਇਆ, ਸਾਰਾ ਐਪਲੀਕ ਵਰਕ ਦਾ ਕੰਮ ਕੀਤਾ ਹੋਇਆ। ਪਿਓਰ ਗਲਾਸ ਟਿਸ਼ੂ ਦੇ ਵਿੱਚ ਇਹ ਰੀਅਲ ਮਿਰਰ ਦਾ ਸਾਰਾ ਕੰਮ ਹੈ। ਇਹਦੇ ਉੱਪਰ ਐਮਬ੍ਰਾਇਡਰੀ ਰਹੂਗੀ। ਸ਼ਰਟ ਤੇ ਦੁਪੱਟਾ ਗਲਾਸ ਟਿਸ਼ੂ ਦੇ ਵਿੱਚ ਰਹੂਗਾ। ਦੁਪੱਟੇ ਦੇ ਉੱਪਰ ਲੈਸ ਵੀ ਮਿਲੂਗੀ। ਉਪਾੜਾ ਸਿਲਕ ਦੀ ਇਹਦੇ ਨਾਲ ਬਾਟਮ ਰਹੂਗੀ। ਕੋਈ ਵੀ ਸੂਟ ਤੁਹਾਨੂੰ ਪਸੰਦ ਆ, ਜਲਦੀ ਜਲਦੀ ਆਪਣਾ ਆਰਡਰ ਬੁੱਕ ਕਰ ਲਿਓ। ਕਮੈਂਟ ਤੇ ਲਾਈਕ ਕਰਨਾ ਨਾ ਭੁੱਲਿਆ ਕਰੋ। ਸੋਹਣੇ ਸੋਹਣੇ ਕਮੈਂਟ ਵੀ ਜ਼ਰੂਰ ਕਰ ਦਿਆ ਕਰੋ। ਸਾਰੀ ਕਲੈਕਸ਼ਨ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ। ਪਿਓਰ ਟਿਸ਼ੂ ਸ਼ਿਮਰ ਦੇ ਵਿੱਚ ਐਮਬ੍ਰਾਇਡਰਡ ਸ਼ਰਟ ਤੇ ਦੁਪੱਟਾ ਰਹੂਗਾ। ਸਿਲਕ ਦੀ ਇਹਦੇ ਨਾਲ ਬਾਟਮ ਆਏਗੀ। ਇਹ ਐਮਬ੍ਰਾਇਡਰੀ ਹੈ ਜਿਹੜੀ ਬਹੁਤ ਹੀ ਯੂਨੀਕ ਜਿਹੀ ਕੀਤੀ ਹੋਈ ਹੈ ਘੇਰੇ ਦੇ ਇੱਕ ਸਾਈਡ ਤੇ, ਤੇ ਦੁਪੱਟੇ ਦੇ ਉੱਪਰ ਵੀ ਇੱਕ ਸਾਈਡ ਤੇ ਜਿਹੜੀ ਹੈਗੀ ਹੈ ਹੈਵੀ ਐਮਬ੍ਰਾਇਡਰੀ ਮਿਲੇਗੀ। ਪਿਓਰ ਟਿਸ਼ੂ ਸ਼ਿਮਰ ਦੇ ਵਿੱਚ ਇਹ ਵਾਲਾ ਜਿਹੜਾ ਸੂਟ ਆ ਇਹ ਰਹੇਗਾ। ਪਿਓਰ ਔਰਗੈਂਜਾ ਦੇ ਵਿੱਚ ਸ਼ਿਫਲੀ ਐਮਬ੍ਰਾਇਡਰੀ ਦੀ ਸ਼ਰਟ ਰਹੂਗੀ। ਪਿਓਰ ਔਰਗੈਂਜਾ ਦੇ ਹੀ ਪ੍ਰਿੰਟਡ ਇਹਦੇ ਨਾਲ ਦੁਪੱਟਾ ਰਹੂਗਾ। ਮੋਡਾਲ ਕਾਟਨ ਦੀ ਬਾਟਮ ਰਹੇਗੀ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਲਈ thank you ਜੀ, ਧੰਨਵਾਦ।